ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ ਅਕਾਲ ਪੁਰਖ ਦੀ ਰਹਿਮਤ ਹੋਈ ਹੈ ਮਹਾਮਾਈ ਨੇ ਬਹੁਤ ਕਿਰਪਾ ਕੀਤੀ ਹੈ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਅਗਲੇ ਐਮਪੀ ਸਾਡੇ ਭਰਾ ਸਰਦਾਰ ਮਾਲਵਿੰਦਰ ਸਿੰਘ ਕੰਗ ਹੋਣਗੇ ਮੈਂ ਸਾਰੇ ਅਨੰਦਪੁਰ ਸਾਹਿਬ ਲੋਕ ਸਭਾ ਦੇ ਹਰ ਇੱਕ ਵੋਟਰ ਦਾ ਤੇ ਨਾਲ ਹੀ ਸ਼੍ਰੀ ਅਨੰਦਪੁਰ ਸਾਹਿਬ ਨੰਗਲ ਵਿਧਾਨ ਸਭਾ ਦੇ ਹਰ ਇੱਕ ਵੋਟਰ ਦਾ ਦਿਲੋਂ ਧੰਨਵਾਦ ਕਰਦਾ ਜਿਨੀ ਸਾਡੇ ਉੱਤੇ ਵਿਸ਼ਵਾਸ ਕੀਤਾ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਹਰ ਇੱਕ ਸਾਥੀ ਦਾ ਸਾਡੇ ਹਰ ਇੱਕ ਵੌਲੰਟੀਅਰ ਸਹਿਬਾਨ ਦਾ ਸਾਡੇ ਹਰ ਇੱਕ ਲੀਡਰ ਸਹਿਬਾਨ ਦਾ ਜਿਹਨੇ 48 ਡਿਗਰੀ ਨੂੰ 90 ਡਿਗਰੀ 50 ਡਿਗਰੀ ਟੈਂਪਰੇਚਰ ਦੇ ਵਿੱਚ ਵੀ ਲਗਾਤਾਰ ਦਿਨ ਰਾਤ ਮਿਹਨਤ ਕੀਤੀ ਹੈ ਤੇ ਇਹ ਸੀਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਚੋਟੀ ਚ ਭਾਈ ਹੈ ਆਪ ਸਭ ਮਿਹਨਤੀ ਸਾਥੀਆਂ ਦੀ ਮਿਹਨਤ ਨੂੰ ਦਿਲੋਂ ਸਲੂਟ ਹੈ ਤੇ ਅੱਜ ਤਕਰੀਬਨ ਹੁਣ ਅਸੀਂ ਮਾਲਵਿੰਦਰ ਕੰਗਜੀ ਦਾ ਸਰਟੀਫିକੇਟ ਲੈਣ ਜਾ ਰਹੇ ਹਾਂ ਤੇ 5 ਵਜੇ ਦੇ ਆਸ-ਪਾਸ ਲਗਭਗ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਵਾਂਗੇ ਮਾਲਵਿੰਦਰ ਕੰਗ ਵੀ ਨਾਲ ਹੋਣਗੇ ਤੇ ਨਾਲ ਹੀ ਉਸ ਤੋਂ ਬਾਅਦ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਮਹਾਮਾਈ ਦਾ ਸ਼ੁਕਰਾਨਾ ਕਰਾਂਗੇ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਹਾਂ ਆਪ ਸਭ ਜ਼ਰੂਰ ਪਹੁੰਚੋ ਬਹੁਤ ਬਹੁਤ ਧੰਨਵਾਦ